ਉਹ ਇਹਨਾਂ ਦਾ ਤਾਂ ਮੌਕਾ ਪ੍ਰਸਤੀ ਦਾ ਇਕੱਠ ਹੈ। ਅੱਜ ਕੇਜਰੀਵਾਲ ਨੂੰ Punjab ਦੋ ਸਾਲ ਚੇਤੇ ਨਹੀਂ ਆਇਆ ਔਰ ਹੁਣ ਕਿਉਂਕਿ ਲੋਕ ਸਭਾ ਦੇ ਇਲੈਕਸ਼ਨ ਆ ਤੇ ਹੁਣ ਉਹਨਾਂ ਨੂੰ Punjab ਵੀ ਚੇਤੇ ਆ ਗਿਆ। ਔਰ ਇਸੇ ਤਰ੍ਹਾਂ ਹੀ ਇਹਨਾਂ ਦਾ ਜਿਹੜਾ ਦੋਗਲਾਪਨ ਆ ਕਿ ਇੱਕ ਪਾਸੇ ਕਾਂਗਰਸ ਦੀ ਸਟੇਜਾਂ ਤੇ ਕੱਲ੍ਹ ਕਲਕੱਤੇ ਸੀਗੇ, ਉਹ ਤੇ ਸਾਰਾ ਆਪਣਾ ਜਿਹੜਾ ਮਿਸਟਰ ਖੜਗੇ ਨੇ, ਲੀਡਰ ਆਫ ਆਪੋਜੀਸ਼ਨ ਨੇ ਕਾਂਗਰਸ ਦੇ, ਉਹ ਉਹਦੇ ਨਾਲ ਸਟੇਜ ਸਾਂਝੀ ਕਰ ਰਹੇ ਸੀ ਤੇ Punjab ਵਿੱਚ ਆਣ ਕੇ ਕਾਂਗਰਸ ਨੂੰ ਗਾਲਾਂ ਕੱਢਣਗੇ। ਸੋ ਇਹ ਸਾਰਾ ਮੌਕਾ ਪ੍ਰਸਤੀ ਦੀ ਰਾਜਨੀਤੀ ਹੈਗੀ ਆ, ਲੋਕ ਇਹਨਾਂ ਨੂੰ ਸਮਝ ਚੁੱਕੇ ਨੇ। ਜਿਹੜਾ ਸਾਡਾ ਚਾਰਾਜੋਈ ਆ, ਅਸੀਂ ਚਾਹੁੰਦੇ ਕਿ Punjab ਦੇ ਜਿਹੜੇ ਲਾਈਕ ਮਾਈਂਡਡ ਲੋਕ ਨੇ, ਲਾਈਕ ਮਾਈਂਡਡ ਪਾਰਟੀਆਂ ਨੇ, ਜਿਹੜੀਆਂ ਕਾਂਗਰਸ ਅਕਾਲੀ ਦਲ ਦੇ ਲਗਾਤਾਰ ਵਿਰੋਧ ਵਿੱਚ ਨੇ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾਵੇ। ਔਰ ਇਸ ਮਕਸਦ ਲਈ ਅਸੀਂ Punjab ਡੈਮੋਕ੍ਰੈਟਿਕ ਅਲਾਇੰਸ, Punjab ਜਮਹੂਰੀ ਗੱਠਜੋੜ ਦਾ ਸ਼ੁਰੂਆਤ ਕੀਤੀ ਹੋਈ ਹੈ। ਦੋ ਸਾਡੀਆਂ ਮੀਟਿੰਗਾਂ ਆਪਸ ਵਿੱਚ ਹੋ ਚੁੱਕੀਆਂ ਨੇ, ਜਿਹਦੇ ਵਿੱਚ ਪੰਜਾਬੀ ਏਕਤਾ ਪਾਰਟੀ ਸਮੇਤ ਬੈਂਸ ਬ੍ਰਦਰਜ਼, ਡਾਕਟਰ ਧਰਮਵੀਰ ਗਾਂਧੀ, ਬਹੁਜਨ ਸਮਾਜ ਪਾਰਟੀ ਔਰ ਨਾਲ ਅਸੀਂ ਟਕਸਾਲੀਆਂ ਦੇ ਨਾਲ ਵੀ ਗੱਲਬਾਤ ਜਾਰੀ ਕੀਤੀ ਹੋਈ ਹੈ, ਤਾਂ ਕਿ ਅਸੀਂ ਚਾਹੁੰਦੇ ਕਿ Punjab ਦੇ ਵਿੱਚ ਸਮੁੱਚੀ ਆਪੋਜੀਸ਼ਨ ਇੱਕ ਪਲੇਟਫਾਰਮ ਤੇ ਇਕੱਠੀ ਹੋ ਸਕੇ। ਔਰ ਜਿਹੜਾ Punjab ਦੇ ਵਿੱਚ ਇਸ ਵਕਤ ਵਾਤਾਵਰਨ ਹੈ ਨਸ਼ਿਆਂ ਦਾ, ਬੇਰੁਜ਼ਗਾਰੀ ਦਾ, ਭ੍ਰਿਸ਼ਟਾਚਾਰ ਦਾ ਔਰ ਕਿਸਾਨੀ ਆਤਮ ਹੱਤਿਆਵਾਂ ਦਾ, ਉਹਨਾਂ ਨੂੰ ਲੜਾਈ ਦੇ ਸਕੀਏ ਔਰ ਇਹਨਾਂ ਰਵਾਇਤੀ ਕਰਪਟ ਪਾਰਟੀਆਂ ਤੇ ਕਰਪਟ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।